ਇਨਵਾਇਰਮੈਂਟ ਕੈਨੇਡਾ ਨੇ G T A ਅਤੇ ਆਲੇ ਦੁਆਲੇ ਦੇ ਖੇਤਰਾਂ ਲਈ ਮੌਸਮ ਦੀ ਚੇਤਾਵਨੀ ਜਾਰੀ ਕੀਤੀ ਹੈ। ਤਾਂ ਇਸ ਖਰਾਬ ਮੌਸਮ ਵਿੱਚ ਬਰਫ਼, ਫਰੀਜ਼ਿੰਗ ਰੇਨ, ਬਲੋਇੰਗ ਸਨੋ ਅਤੇ ਤਾਕਤਵਰ ਹਵਾਵਾਂ ਦੀ ਉਮੀਦ ਜਤਾਈ ਗਈ ਹੈ। ਕੁਝ ਖੇਤਰਾਂ ਵਿੱਚ ਹਵਾ ਦੀ ਰਫ਼ਤਾਰ ਸੱਤਰ ਤੋਂ ਨੱਬੇ ਕਿਲੋਮੀਟਰ ਪ੍ਰਤੀ ਘੰਟਾ ਤੱਕ ਪਹੁੰਚ ਸਕਦੀ ਹੈ, ਜੋ ਕਿ ਬਿਜਲੀ ਦੇ ਕਟਾਅ, ਟਰੀ ਡੈਮੇਜ ਅਤੇ ਸਫ਼ਰ ਲਈ ਮੁਸ਼ਕਲ ਪੈਦਾ ਕਰ ਸਕਦੀ ਹੈ। ਤਾਂ ਪਿਛਲੇ ਦਿਨਾਂ ਵਿੱਚ G T A ਦੇ ਕੁਝ ਹਿੱਸਿਆਂ ਵਿੱਚ ਵੀਹ ਤੋਂ ਚਾਲੀ ਐਮ ਐਮ ਬਰਫੀਲੇ ਮੌਸਮ ਕਾਰਨ ਸੜਕਾਂ ਤੇ ਸਲਿੱਪਰੀ ਹਾਲਾਤ ਬਣ ਗਏ ਸਨ। ਸੜਕਾਂ ਆਈਸੀ ਹੋ ਸਕਦੀਆਂ ਨੇ ਅਤੇ ਨਾਲ ਹੀ ਯਾਤਰਾ ਦੇ ਵਿੱਚ ਵਿਘਨ ਪੈ ਸਕਦਾ ਹੈ। ਤਾਂ ਉੱਚ ਹਵਾਵਾਂ ਅਤੇ ਆਈਸ ਬਿਲਡਅਪ ਕਾਰਨ ਬਿਜਲੀ ਕਟਾਅ ਹੋ ਸਕਦੇ ਨੇ। ਇਨਵਾਇਰਮੈਂਟ ਕੈਨੇਡਾ ਨੇ G T A ਵਿੱਚ ਹਫ਼ਤੇ ਭਰ ਮੌਸਮ ਨੂੰ ਸੈਟੇਲਾਈਟ ਕਰਕੇ ਚੇਤਾਵਨੀ ਅਤੇ ਪ੍ਰੋਡਕਸ਼ਨ ਦੇ ਅਨੁਸਾਰ ਬਰਫ਼ ਅਤੇ ਫਰੀਜ਼ਿੰਗ ਸਥਿਤੀ ਜਾਰੀ ਰਹਿਣ ਦੀ ਸੰਭਾਵਨਾ ਦੱਸੀ ਹੈ। ਯਾਤਰਾਵਾਂ ਤੋਂ ਪਹਿਲਾਂ ਤਾਜ਼ਾ ਮੌਸਮ ਅਪਡੇਟ ਦੇਖਣ ਦੀ ਸਲਾਹ ਦਿੱਤੀ ਗਈ ਹੈ। ਕਾਰਾਂ ਅਤੇ ਟਰੱਕਾਂ ਦੇ ਵਿੱਚ ਬਰਫ਼ ਕਾਊ ਟਾਇਰ ਅਤੇ ਐਮਰਜੈਂਸੀ ਕਿੱਟ ਰੱਖਣ ਲਈ ਕਿਹਾ ਗਿਆ ਹੈ। ਤਾਂ ਬਰਫੀਲੀ ਹਵਾ ਹੈ ਜਿਹੜੀ ਉਹ G T A ਵਾਸੀਆਂ ਦੀ ਮੁਸ਼ਕਲ ਵਧਾ ਸਕਦੀ ਹੈ। ਤੇਜ਼ ਹਵਾਵਾਂ ਨੇ ਜਿਹੜੀਆਂ ਉਹ ਨੱਬੇ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਤੱਕ ਪਹੁੰਚ ਸਕਦੀਆਂ ਨੇ, ਜਿਸ ਕਰਕੇ ਦਰਖਤ ਨੇ ਜਿਹੜੇ ਉਹਨਾਂ ਨੂੰ ਨੁਕਸਾਨ ਪਹੁੰਚ ਸਕਦਾ ਹੈ। ਇਸ ਦੇ ਨਾਲ ਹੀ ਬਿਜਲੀ ਦੇ ਕੱਟ ਦੀ ਵੀ ਉਮੀਦ ਜਤਾਈ ਗਈ ਹੈ। ਤਾਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਸਫ਼ਰ ਤੋਂ ਪਹਿਲਾਂ ਮੌਸਮ ਦੀ ਅਪਡੇਟ ਆ ਜਿਹੜੀ ਉਹ ਧਿਆਨ ਨਾਲ ਦੇਖੀ ਜਾਵੇ। ਅਗਰ ਹਾਲਾਤ ਮੁਸ਼ਕਲ ਨੇ ਤਾਂ ਸਫ਼ਰ ਕਰਨ ਤੋਂ ਬਚਿਆ ਜਾਵੇ।